Punjab State Ministerial Pension Association ਜ਼ਿਲ੍ਹਾ ਅੰਮ੍ਰਿਤਸਰ ਦੀ ਮਹੀਨਾਵਾਰ ਮੀਟਿੰਗ ਜ਼ਿਲ੍ਹਾ ਪ੍ਰਧਾਨ ਦਲਬੀਰ ਸਿੰਘ ਬਾਜਵਾ ਦੀ ਅਗਵਾਈ ਹੇਠ ਹੋਈ। ਮੀਟਿੰਗ ਦੌਰਾਨ ਜਥੇਬੰਦੀ ਦੇ ਕਾਰਜਕਾਰੀ ਪ੍ਰਧਾਨ ਡਾਕਟਰ ਨਿਰਮਲ ਸਿੰਘ ਆਨੰਦ, ਜਗਦੀਸ਼ ਠਾਕਰ, ਪ੍ਰਧਾਨ ਸਿਹਤ ਵਿਭਾਗ ਰਮੇਸ਼ ਕੁਮਾਰ ਗਿੱਲ, ਜਨਰਲ ਸਕੱਤਰ ਬਲਬੀਰ ਸਿੰਘ, ਕੈਸ਼ੀਅਰ ਬਲਵਿੰਦਰ ਕੁਮਾਰ ਜੰਤੀਪੁਰ, ਚੇਅਰਮੈਨ ਸੋਮਨਾਥ ਰੁਲੀਆ, ਸੀਨੀਅਰ ਮੀਤ ਪ੍ਰਧਾਨ ਹਰਵਿੰਦਰ ਸਿੰਘ ਜੋਸ਼ਨ, ਮੁੱਖ ਸਲਾਹਕਾਰ ਜੁਗੇਸ਼ ਭਾਟੀਆ, ਮੁੱਖ ਜਥੇਬੰਦਕ ਸਕੱਤਰ ਦੀਪ ਸਿੰਘ, ਜ਼ਿਲ੍ਹਾ ਕਾਨੂੰਨੀ ਸਲਾਹਕਾਰ ਅਤੇ ਪਰਮਪਾਲ ਸਿੰਘ ਆਨੰਦ ਮੀਤ ਪ੍ਰਧਾਨ ਵੱਲੋਂ ਮੈਂਬਰਾਂ ਨੂੰ ਸੰਬੋਧਨ ਕੀਤਾ ਗਿਆ ਅਤੇ ਪੈਨਸ਼ਨ ਦਿਵਸ ਦੀਆਂ ਮੁਬਾਰਕਾਂ ਦਿੱਤੀਆਂ ਗਈਆਂ। ਜਥੇਬੰਦੀ ਨੇ ਮੀਡੀਆ ਰਾਹੀਂ ਸਰਕਾਰ ਤੋਂ ਮੰਗ ਕੀਤੀ ਕਿ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਰਿਟਾਇਰ ਹੋਏ ਪੈਨਸ਼ਨਰਾਂ ਨੂੰ ਦੋ ਪੁਆਇੰਟ ਉਣਾਹਠ ਗੁਣਾਂਕ ਦਾ ਫਾਰਮੂਲਾ ਲਾਗੂ ਕਰਕੇ ਪੈਨਸ਼ਨ ਸੋਧੀ ਜਾਵੇ, ਮਹਿੰਗਾਈ ਭੱਤੇ ਦੀਆਂ ਡਿਊ ਪੰਜ ਕਿਸ਼ਤਾਂ ਸੋਲਾਂ ਪਰਸੈਂਟ ਡੀਏ ਤੁਰੰਤ ਰਿਲੀਜ਼ ਕੀਤਾ ਜਾਵੇ, ਮੈਡੀਕਲ ਭੱਤਾ ਤਿੰਨ ਹਜ਼ਾਰ ਰੁਪਏ ਪ੍ਰਤੀ ਮਹੀਨਾ ਦਿੱਤਾ ਜਾਵੇ, ਕੈਸ਼ਲੈਸ ਹੈਲਥ ਸਕੀਮ ਸੋਧ ਕੇ ਲਾਗੂ ਕੀਤੀ ਜਾਵੇ, ਫੈਮਿਲੀ ਪੈਨਸ਼ਨਰਾਂ ਦੇ ਬਣਦੇ ਹੱਕ ਤੁਰੰਤ ਦਿੱਤੇ ਜਾਣ, ਪੈਨਸ਼ਨਰਾਂ ਨੂੰ ਯਾਤਰਾ ਭੱਤਾ ਡਿਊ ਮਿਤੀ ਤੋਂ ਦਿੱਤਾ ਜਾਵੇ ਅਤੇ ਪੇ ਕਮਿਸ਼ਨ ਅਤੇ ਡੀਏ ਦੇ ਬਕਾਏ ਦਾ ਭੁਗਤਾਨ ਯਸ਼ਮੁਕਤ ਇੱਕ ਕਿਸ਼ਤ ਵਿੱਚ ਕੀਤਾ ਜਾਵੇ। ਜਥੇਬੰਦੀ ਨੇ ਵਿੱਤ ਮੰਤਰੀ ਵੱਲੋਂ ਬਣਦਾ ਮਹਿੰਗਾਈ ਭੱਤਾ ਰਿਲੀਜ਼ ਨਾ ਕਰਨ ਦੀ ਪੁਰਜ਼ੋਰ ਸ਼ਬਦਾਂ ਵਿੱਚ ਨਿਖੇਧੀ ਕੀਤੀ। ਇਸ ਤੋਂ ਇਲਾਵਾ ਡਾਕਟਰ ਨਿਰਮਲ ਸਿੰਘ ਆਨੰਦ ਨੂੰ ਖਾਸ ਤੌਰ ਤੇ ਉਹਨਾਂ ਦੀ ਸ਼ਾਨਾਮਤੀ ਪ੍ਰਾਪਤੀ ਲਈ ਵਧਾਈਆਂ ਦਿੱਤੀਆਂ ਗਈਆਂ ਅਤੇ ਸਨਮਾਨਿਤ ਕੀਤਾ ਗਿਆ। ਸਾਲ ਦੋ ਹਜ਼ਾਰ ਛੱਬੀ ਦੇ ਕੈਲੰਡਰ ਨੂੰ ਛਪਾਉਣ ਲਈ ਵਿਚਾਰ ਵਟਾਂਦਰੇ ਕੀਤੇ ਗਏ ਅਤੇ ਇੱਕ ਕਮੇਟੀ ਬਣਾਈ ਗਈ, ਜੋ ਕਿ ਸਾਲ ਦੋ ਹਜ਼ਾਰ ਛੱਬੀ ਦੇ ਕੈਲੰਡਰ ਨੂੰ ਛਪਾਉਣ ਦੇ ਕੰਮ ਦੀ ਦੇਖ ਰੇਖ ਕਰੇਗੀ। ਇਸ ਮੌਕੇ ਉਪਰੋਕਤ ਲੀਡਰਸ਼ਿਪ ਤੋਂ ਇਲਾਵਾ ਮਨਜੀਤ ਸਿੰਘ, ਰਾਜਕੁਮਾਰ ਨਈਅਰ, ਅਵਿਨਾਸ਼ ਕੁਮਾਰ, ਦਲਜੀਤ ਸਿੰਘ ਬਾਬਾ ਬਕਾਲਾ, ਨਰਿੰਦਰ ਸਿੰਘ ਖਜ਼ਾਨਾ ਦਫ਼ਤਰ, ਨਰੇਸ਼ ਕੁਮਾਰ, ਕੁਲਵੰਤ ਸਿੰਘ ਵਿਰਕ, ਵਿਜੇ ਕੁਮਾਰ ਸ਼ਰਮਾ, ਹਰਪਾਲ ਸਿੰਘ ਸਿੰਚਾਈ ਵਿਭਾਗ ਵਾਲੇ, ਵਰਿੰਦਰ ਕੁਮਾਰ ਰੋਡਵੇਜ਼ ਵਿਭਾਗ ਵਾਲੇ, ਰਮੇਸ਼ ਕੁਮਾਰ, ਸ਼ਾਮ ਲਾਲ ਐਕਸਾਈਜ਼ ਵਿਭਾਗ ਵਾਲੇ, ਬਲਵਿੰਦਰ ਸਿੰਘ ਗਿੱਲ, ਮਹਿੰਦਰ ਸਿੰਘ ਬੇਦੀ, ਸ਼ੇਖ ਕੁਮਾਰ, ਹਰਿੰਦਰ ਸਿੰਘ, ਪਰਮਪਾਲ, ਸਤਪਾਲ, ਅਸ਼ਵਨੀ ਕੁਮਾਰ, ਵਿਜੇ ਕੁਮਾਰ ਬਾਲੀ ਸਿੱਖਿਆ ਵਿਭਾਗ ਤੋਂ, ਰਮੇਸ਼ ਕਪੂਰ, ਜੁਗਲ ਕਿਸ਼ੋਰ ਖਜ਼ਾਨਾ ਅਫਸਰ, ਸੁਖਦੇਵ ਸਿੰਘ ਹੈਲਥ ਵਿਭਾਗ ਵੱਲੋਂ, ਬਲਬੀਰ ਸਿੰਘ, ਓਮ ਪ੍ਰਕਾਸ਼ ਸੁਪਰਡੈਂਟ ਜਲ ਸਰੋਤ ਵਿਭਾਗ ਵਾਲੇ, ਦਲਜੀਤ ਸਿੰਘ, ਰਾਧਾ ਕ੍ਰਿਸ਼ਨ, ਸੁਰਿੰਦਰ ਪਾਲ ਖੁਰਾਣਾ ਨਹਿਰ ਦਫ਼ਤਰ ਵਾਲੇ, ਸਤਨਾਮ ਸਿੰਘ ਖਜ਼ਾਨਾ ਅਫਸਰ ਸਮੇਤ ਹੋਰ ਵੀ ਬਹੁਤ ਸਾਰੇ ਪੈਨਸ਼ਨਰ ਹਾਜ਼ਰ ਸਨ।
ਅੱਜ ਮਹੀਨਾਵਾਰ ਜਿਹੜੀ ਮੀਟਿੰਗ ਹੈ, Punjab State Ministerial Pensioner Association ਦੀ ਮੀਟਿੰਗ ਅੱਜ ਹੋਈ ਹੈ। ਉਹਦੇ ਵਿੱਚ ਸਾਡੇ ਪੈਨਸ਼ਨਰ ਸਾਰੇ ਸਾਥੀ ਜਿਹੜੇ ਨੇ ਵੱਖ-ਵੱਖ ਮਹਿਕਮਿਆਂ ਦੇ ਇਕੱਤਰ ਹੋਏ ਨੇ, ਜਿਹਦੇ ਵਿੱਚ ਸੱਤਰ ਅੱਸੀ ਜਿਹੜੇ ਨੇ ਆਪਣੇ ਪੈਨਸ਼ਨਰ ਸਾਥੀ ਆਏ ਨੇ।
ਜਿੱਥੇ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਅਸੀਂ ਆਪਣੇ ਸਾਰੀਆਂ ਵਿਚਾਰਾਂ ਕੀਤੀਆਂ ਨੇ, ਵਿਚਾਰ ਵਟਾਂਦਰਾ ਕਿ ਇੱਕ ਗੌਰਮੈਂਟ ਜਿਹੜੀ ਗੱਲ ਕੀ ਮੁਲਾਜ਼ਮਾਂ ਨੇ ਇਹਨਾਂ ਨੂੰ ਲਿਆਂਦਾ ਸੀ, ਤੇ ਪਰ ਇਹ ਆ ਵੀ ਭਾਵੇਂ ਬਾਕੀ ਕੰਮ ਜਿਹੜੇ ਨੇ ਉਹ ਕਿਤੇ ਨਾ ਕਿਤੇ ਹੋ ਰਹੇ ਨੇ ਜਾਂ ਨਹੀਂ ਹੋ ਰਹੇ, ਉਹਨਾਂ ਦੇ ਬਾਰੇ ਬਹੁਤਾ ਅਸੀਂ ਵਿਸਥਾਰ 'ਚ ਨਹੀਂ ਜਾਣਾ, ਪਰ ਮੁਲਾਜ਼ਮ ਵਿਰੋਧੀ ਹੀ ਅਸੀਂ ਕਹਿ ਸਕਦੇ ਹਾਂ ਕਿ ਸਰਕਾਰ ਜਦੋਂ ਦੀ ਆਈ ਆ, ਇਹਨਾਂ ਨੇ ਬਿਲਕੁਲ ਸ- ਮੁਲਾਜ਼ਮਾਂ ਨੂੰ, ਜਿਹੜੇ ਕੰਮ ਕਰਦੇ ਨੇ ਜਾਂ ਪੈਨਸ਼ਨਰ ਨੇ, ਉਹਨਾਂ ਦਾ ਜਿਹੜਾ ਡੀਏ ਆ, ਜਿਹੜਾ ਹੱਕ ਬਣਦਾ ਵਾ, ਉਹ ਦੇਣਾ ਬਣਦਾ ਸੀ, ਨਹੀਂ ਦਿੱਤਾ। ਇਸੇ ਕਰਕੇ ਜਿੱਥੇ ਮੁਲਾਜ਼ਮ ਸਰਕਾਰਾਂ ਬਣਾ ਸਕਦੇ ਨੇ, ਉੱਥੇ ਸਰਕਾਰਾਂ ਜਿਹੜੀਆਂ ਨੇ ਉਹ ਤੋੜ ਵੀ ਸਕਦੇ ਨੇ। ਹੁਣ ਗਾਂਹ ਜਿਹੜੀ ਆ ਤਾਂ ਹੀ ਇਹਨਾਂ ਨੂੰ ਇੱਕ ਸਾਲ ਰਹਿ ਗਿਆ ਵਾ। ਅਸੀਂ ਇਹਨਾਂ ਨੂੰ ਅਪੀਲ ਕੀਤੀ ਆ ਸਰਕਾਰ ਨੂੰ ਕਿ ਤੁਹਾਡੇ ਮੀਡੀਆ ਰਾਹੀਂ ਅਪੀਲ ਕਰਦੇ ਆ ਕਿ ਜੋ ਸਾਡਾ ਡੀਏ ਬਣਦਾ ਵਾ, ਇਸ ਵੇਲੇ ਜਿਹੜਾ ਵਾ ਬਤਾਲੀ ਪਰਸੈਂਟ ਲੈ ਰਹੇ ਆ, ਜਦੋਂ ਕਿ ਅਠਵੰਜਾ ਪਰਸੈਂਟ ਡੀਏ ਜਿਹੜਾ ਸਾਡਾ ਬਣਦਾ ਵਾ। ਬਾਕੀ ਸਾਰੀਆਂ ਸਟੇਟਾਂ ਨੇ ਡੀਏ ਦੇ ਦਿੱਤਾ ਵਾ, ਪਰ ਸਾਡੀ ਪੰਜਾਬ ਸਰਕਾਰ ਜਿਹੜੀ ਆ, ਜਦੋਂ ਕਿ ਪਹਿਲਾਂ ਸਗੋਂ ਪੰਜਾਬ ਸਰਕਾਰ ਨੂੰ ਮਿਲਦਾ ਹੁੰਦਾ ਸੀ ਤੇ ਬਾਕੀ ਸਟੇਟਾਂ ਨੂੰ ਬਾਅਦ ਚ ਮਿਲਦਾ ਸੀ, ਇਹ ਜਿਹੜਾ ਸੋਲਾਂ ਪਰਸੈਂਟ ਸਾਡਾ ਡੀਏ ਆ, ਉਹ ਜਿਹੜਾ ਇਹਨਾਂ ਨੂੰ ਵੱਧ ਤੋਂ ਛੇਤੀ ਤੋਂ ਛੇਤੀ ਜਿਹੜਾ ਵਾ ਇਹ ਦੇਣਾ ਚਾਹੀਦਾ ਵਾ। ਇਹਨਾਂ ਬਾਕੀ ਜਿਹੜੀਆਂ ਵਿਚਾਰਾਂ ਕੀਤੀਆਂ ਨੇ ਸਾਰੇ ਪੈਨਸ਼ਨ ਸਾਥੀਆਂ ਨੇ, ਇਹਨਾਂ ਦੇ ਨਾਲ ਮੈਂ ਆਏ ਮੀਟਿੰਗ ਦੇ ਵਿੱਚ ਆਏ ਸਾਥੀਆਂ ਦਾ ਧੰਨਵਾਦ ਕਰਦਾ। ਦੇਖੋ ਜੀ, ਜੋ ਮੇਰੇ ਤੋਂ ਪਹਿਲਾਂ ਜਗਦੀਸ਼ ਠਾਕਰ ਜੀ ਨੇ ਬੜਾ ਵਿਸਥਾਰ ਨਾਲ ਦੱਸਿਆ ਵਾ ਕਿ ਇੱਕ ਡਾਕਟਰ ਦੀ ਉਪਾਧੀ ਪੂਰੇ ਇੰਡੀਆ ਦੇ ਵਿੱਚੋਂ ਇੱਕ ਚਾਲੀ ਬੰਦਿਆਂ ਨੂੰ ਇੱਕ ਡਿਗਰੀ ਮਿਲਣੀ ਇੱਕ ਛੋਟੀ ਜਿਹੀ ਗੱਲ ਨਹੀਂ, ਤੇ ਉਹ ਇਹਨਾਂ ਦੇ ਕੰਮਾਂ ਕਾਜਾਂ ਦੇ ਨਾਲ ਜਿਹੜੇ ਕਿ ਸਮਾਜ ਸੇਵਾ ਦੇ ਵਿੱਚ ਇਹ ਕੰਮ ਕੀਤਾ- ਕਰਦੇ ਨੇ, ਉਸੇ ਨੂੰ ਮੱਦੇਨਜ਼ਰ ਰੱਖ ਕੇ ਉਹਨਾਂ ਦੀ ਰੈਕੋਗਨੀਸ਼ਨ ਕੀਤੀ ਜਾਂਦੀ ਹੈ ਤੇ ਇਹਨਾਂ ਨੂੰ ਜਿਹੜੀ ਉਪਾਧੀ ਮਿਲੀ ਹੈ, ਮੇਰੇ ਹਿਸਾਬ ਦੇ ਨਾਲ ਇਹ ਇਸ ਦੇ ਯੋਗ ਸਨ। ਇਹਨਾਂ ਦੇ ਵਿੱਚ ਇਹ ਗੱਲ ਦੀ ਇਸ ਕੈਲੀਬਰ ਸੀ, ਕਿਉਂਕਿ ਇਹ ਬੜਾ ਸਮਾਜ ਦੇ ਵਿੱਚ ਹਰੇਕ ਪੱਖੋਂ, ਭਾਵੇਂ ਧਾਰਮਿਕ ਹੋਵੇ ਤੇ ਭਾਵੇਂ ਕੋਈ ਸਮਾਜ ਦਾ ਕੰਮ ਹੋਵੇ, ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਇਹਨਾਂ ਨੂੰ ਜੇ ਉਪਾਧੀ ਮਿਲੀ ਹੈ ਤੇ ਬਹੁਤ ਵਧੀਆ, ਜਿੱਥੇ ਅੱਜ ਅਸੀਂ ਖੁਸ਼ੀ ਦਾ ਇਜ਼ਹਾਰ ਕਰਨੇ ਆ। ਇਹ ਉਪਾਧੀ ਲੈਣ ਦੇ ਯੋਗ ਸਨ ਤੇ ਇਹਨਾਂ ਨੂੰ ਗਵਰਨਮੈਂਟ ਇੰਡੀਆ ਵੱਲੋਂ ਜਿਹੜੀ ਉਪਾਧੀ ਮਿਲੀ ਹੈ, ਬੜੀ ਵਧੀਆ ਗੱਲ ਹੈ। ਅਸੀਂ ਇਹਨਾਂ ਨੂੰ ਵਧਾਈ ਦਿੰਦੇ ਆ, ਬਹੁਤ ਬਹੁਤ ਵਧਾਈ ਜੀ।
ਸਭ ਤੋਂ ਵੱਡੀ ਗੱਲ ਤੇ ਇਹ ਹੈ ਵੀ ਸਾਡੇ ਜਿਹੜੇ ਬਾਬੇ ਇਕੱਠੇ ਹੋਏ ਆ, ਬਜ਼ੁਰਗ, ਜਿਨ੍ਹਾਂ ਨੂੰ ਕੋਈ ਦਰੀਆਂ 'ਚ ਬਹਿਣ ਦੀ ਲੋੜ ਹੀ ਨਹੀਂ ਸੀ, ਮੀਟਿੰਗਾਂ ਕਰਨ ਦੀ ਲੋੜ ਨਹੀਂ ਸੀ, ਕਿਉਂਕਿ ਇਹਨਾਂ ਨੇ ਇੰਨੇ ਸਾਲ ਸਰਵਿਸ ਕੀਤੀ ਹੈ ਪੰਜਾਬ ਸਰਕਾਰ ਦੀ, ਉਹਨਾਂ ਨੂੰ ਮਜਬੂਰ ਹੋ ਕੇ ਇਹ ਮੀਟਿੰਗਾਂ ਕਰਨੀਆਂ ਪੈ ਰਹੀਆਂ। ਸਰਕਾਰ ਨੇ ਸੋਲਾਂ ਪਰਸੈਂਟ ਡੀਏ ਪਲੱਸ ਇਹਨਾਂ ਦਾ ਜਿਹੜਾ ਬਕਾਇਆ ਹੈ, ਉਹ ਅਜੇ ਤੱਕ ਨਹੀਂ ਦੇ ਪਾ ਰਹੀ। ਇੱਕ ਬੰਨੇ ਸਰਕਾਰ ਕਹਿੰਦੀ ਹੈ ਪੰਜਾਬ ਦਾ ਖਜ਼ਾਨਾ ਭਰਿਆ ਹੈ। ਇੱਕ ਦਿਨ ਵੀ ਪੰਜਾਬ ਦਾ ਸੀਐਮ ਜਾਂ ਵਿੱਤ ਮੰਤਰੀ ਪੰਜਾਬ ਦਾ ਜਿਹੜਾ ਹੈ, ਉਹ ਕਹਿੰਦਾ ਹੈ ਵੀ ਖਜ਼ਾਨਾ ਤੇ ਭਰਿਆ ਹੁੰਦਾ। ਜਿਹੜੀ ਇਹ ਪੀਪਾ ਸਰਕਾਰ, ਪਿਛਲੀਆਂ ਸਰਕਾਰਾਂ, ਇਹ ਸਾਡੀ ਤੇ ਸਰਕਾਰ ਹੀ ਖਜ਼ਾਨੇ ਨਾਲ ਭਰਪੂਰ ਹੈ, ਪਰ ਉਸ ਦੇ ਬਾਵਜੂਦ ਸੋਲਾਂ ਪਰਸੈਂਟ ਡੀਏ, ਮਤਲਬ ਦਸ ਦਸ ਹਜ਼ਾਰ ਰੁਪਇਆ ਘੱਟੋ ਘੱਟ ਇੱਕ ਬੰਦੇ ਦਾ, ਜੇ ਉਹਨਾਂ ਦੀ ਵਾਈਫ ਕਮਾਉਂਦੀ ਹੈ ਜਾਂ ਉਹਨਾਂ ਦੇ ਮਦਰ ਫਾਦਰ ਜਿਹੜੇ ਆ ਪੈਨਸ਼ਨ ਲੈਂਦੇ ਆ, ਤੇ ਮੇਰੇ ਖਿਆਲ ਇੱਕ ਘਰ ਦੇ ਵਿੱਚ ਪੱਚੀ ਤੋਂ ਤੀਹ ਤੀਹ ਹਜ਼ਾਰ ਰੁਪਏ ਦਾ ਨੁਕਸਾਨ ਹੋ ਰਿਹਾ। ਔਰ ਇਹ ਵਾਹ ਵਾਹੀ ਆਪਣੀ ਕਰ ਰਹੀ ਹੈ, ਜਿੰਨੇ ਫਲੈਕਸ ਜਿੰਨਾ ਉਹ ਸਭ ਝੂਠ, ਕਿਉਂਕਿ ਬਿਜਲੀ ਫ੍ਰੀ ਜਿਹੜੀ ਹੈ ਉਹ ਮੁਲਾਜ਼ਮਾਂ ਦੇ ਪੈਸੇ ਤੋਂ ਦਿੱਤੀ ਜਾ ਰਹੀ ਹੈ। ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਵੀ ਅਸੀਂ ਜੇ ਸਰਕਾਰਾਂ ਬਣਾ ਸਕਦੇ ਹਾਂ ਤੇ ਯਾਦ ਰੱਖਿਓ, ਸਰਕਾਰਾਂ ਭਜਾਉਣ ਦੇ ਵਿੱਚ ਵੀ ਮੁਲਾਜ਼ਮਾਂ ਦਾ ਬੜਾ ਵੱਡਾ ਰੋਲ ਹੈ। ਇਸ ਕਰਕੇ ਅਜੇ ਵੀ ਸਮਾਂ ਹੈ ਵੀ ਜਿਹੜਾ ਇਹਨਾਂ ਦਾ ਬਣਦਾ ਹੱਕ ਹੈ ਸਾਥੀਆਂ ਦਾ, ਸਾਡੇ ਪੈਨਸ਼ਨਰ ਸਾਥੀਆਂ ਦਾ, ਜਿਹੜੇ ਪ੍ਰੈਜ਼ੈਂਟ ਕੰਮ ਕਰ ਰਹੇ ਉਹਨਾਂ ਸਾਥੀਆਂ ਨੂੰ ਦਿੱਤਾ ਜਾਵੇ, ਨਹੀਂ ਤੇ ਸਰਕਾਰ ਨੂੰ ਭੱਜਣ ਦਾ ਰਾਹ ਨਹੀਂ ਜੇ ਲੱਭਣਾ, ਸਾਲ ਇੱਕ ਰਹਿ ਗਿਆ ਜੇ। ਦੇਖੋ ਜੀ, ਮੈਂ ਇੱਕ ਗੱਲ ਕਹਿੰਦਾ ਵੀ ਆਦਮੀ ਨੂੰ ਸੋਸ਼ਲ ਤੇ ਹੋਣਾ ਚਾਹੀਦਾ ਹੈ। ਆਨੰਦ ਜੀ ਉਹਦੀ ਇੱਕ ਮਿਸਾਲ ਨੇ ਔਰ ਇਹਨਾਂ ਨੂੰ ਅਸੀਂ ਅੱਜ ਦੇ ਨਹੀਂ ਜਾਣਦੇ। ਮਤਲਬ ਜੇ ਅਸੀਂ ਕਹਿ ਲਈਏ ਵੀ ਸ- ਸਵੇਰੇ ਪ੍ਰਭਾਤ ਫੇਰੀ ਤੋਂ ਲੈ ਕੇ ਤੇ ਗੁਰੂ ਧਾਮਾਂ ਦੀ ਸੇਵਾ, ਮੰਦਰਾਂ ਦੀ ਸੇਵਾ, ਅਹ ਜੇ ਜੂਠੇ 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 ਪੱਤਲ ਹੈ, ਜੂਠੇ ਪੱਤਲ ਜਿਹੜੇ ਲੋਕੀ ਸ- ਅਹ ਬਾਜ਼ਾਰਾਂ ਦੇ ਵਿੱਚ ਗੰਦ ਪਾਉਂਦੇ ਆ, ਉਹਦੇ ਵਿੱਚ ਵੀ ਇਹਨਾਂ ਨੇ ਬੜਾ ਵੱਡਾ ਅਹਿਮ ਰੋਲ ਅਦਾ ਕੀਤਾ ਹੈ। ਪਲੱਸ ਇਹਨਾਂ ਨੇ ਰੁੱਖਾਂ ਰੁੱਖ ਲਾਉਣ ਦੇ ਵਿੱਚ ਵੀ ਮੇਰੇ ਵਰਗੇ ਨਾਸਾਜ਼ ਬੰਦੇ ਨੂੰ ਵੀ ਪ੍ਰੇਰਿਆ ਹੈ ਔਰ ਮੇਰੇ ਖਿਆਲ ਮੈਂ ਹੀ ਘੱਟੋ ਘੱਟ ਤਿੰਨ ਹਜ਼ਾਰ ਰੁੱਖ ਲਗਾ ਚੁੱਕਾ ਤੇ ਆਨੰਦ ਜੀ ਤੇ ਹਰ ਸਾਲ ਕੋਹਲੀ ਜੀ ਨਾਲ, ਬਾਜਵਾ ਜੀ ਨਾਲ ਰੁੱਖਾਂ ਦੀ ਵੀ ਬੜੀ ਵੱਡੀ ਸੇਵਾ ਨਿਭਾ ਰਿਹਾ। ਸਾਨੂੰ ਸਾਰਿਆਂ ਨੂੰ ਇੱਕ ਪ੍ਰੇਰਨਾ ਦਾ ਸਰੋਤ ਬਣੇ ਨੇ। ਜਿਹੜੀ ਡਿਗਰੀ ਮਿਲੀ ਹੈ, ਉਹ ਤੇ ਹੋਰ ਵੀ ਮਾਣ ਵਾਲੀ ਗੱਲ ਹੈ। ਕੁਝ ਲੋਕਾਂ ਦਾ ਸੁਪਨਾ ਹੁੰਦਾ ਡਾਕਟਰ ਬਣਨ ਦਾ, ਇਹਨਾਂ ਨੇ ਸ- ਅਹ ਆਪਣੀ ਅਹ ਜਿਹੜੀ ਅਹ, ਸ- ਅਹ, ਮਤਲਬ ਆਪਣੀ ਡਿਊਟੀ ਕੀਤੀ ਹੈ, ਉਹਦੇ ਦੇ ਨਾਲ ਡਾਕਟਰੇਟ ਦੀ ਉਪਾਧੀ ਲਈ ਹੈ। ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਇਹਨਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Punjab State Ministerial Pensioner Association ਜ਼ਿਲ੍ਹਾ ਅੰਮ੍ਰਿਤਸਰ ਦੀ ਜਿਹੜੀ ਇਹ ਮੀਟਿੰਗ ਹੋਈ ਆ, ਜਿਹਦੇ ਵਿੱਚ ਸਾਡੇ ਬਹੁਤ ਸਾਰੇ ਪੈਨਸ਼ਨਰ ਸਾਥੀ ਉਹ ਇੱਥੇ ਹਾਜ਼ਰ ਆਏ ਨੇ। ਕਈ ਸਾਥੀ ਤਾਂ ਦੇਖੋ ਨੱਬੇ ਸਾਲ ਦੇ ਕਰੀਬ ਨੇ, ਸਤਾਸੀ ਸਾਲ, ਨੱਬੇ ਸਾਲ, ਹਾਂਜੀ, ਇੰਨੇ ਇੰਨੇ ਪੁਰਾਣੇ ਸਾਥੀ ਅੱਜ ਮੀਟਿੰਗ ਦੇ ਵਿੱਚ ਆਏ ਨੇ। ਹੁਣ ਸੋਚਣ ਦੀ ਲੋੜ ਇਹ ਆ ਵੀ ਜੇ ਨੱਬੇ ਸਾਲ ਦਾ ਕੋਈ ਸਾਥੀ ਆ ਰਿਹਾ, ਪਚਾਸੀ ਸਾਲ ਤੋਂ ਉੱਪਰ ਵਾਲਾ ਸਾਥੀ ਆ ਰਿਹਾ, ਤੇ ਕਿਉਂ ਆ ਰਿਹਾ? ਕਿਉਂ ਵੀ ਸਰਕਾਰ ਜਿਹੜੀ ਆ ਸਾਡੀ, ਅਸੀਂ ਮੰਗਾਂ ਲਿਖ ਕੇ ਦਿੱਤੀਆਂ, ਸਾਡੀ ਗੱਲ ਹੀ ਨਹੀਂ ਸੁਣ ਕੇ ਰਾਜੀ। ਸਾਨੂੰ ਪੈਨਸ਼ਨਰਾਂ ਨੂੰ ਸਿਰਫ ਇੱਕ ਵੱਡੀ ਸਾਡੀ ਇਹੋ ਹੀ ਮੰਗ ਹੁੰਦੀ ਆ ਵੀ ਸਾਨੂੰ ਜਿਹੜਾ ਡੀਏ ਜਿਹੜਾ ਵਾ ਤੁਰੰਤ ਦਿੱਤਾ ਜਾਵੇ। ਸਾਡਾ ਸੋਲਾਂ ਪਰਸੈਂਟ ਡੀਏ ਜਿਹੜਾ ਵਾ ਇਹ ਪੰਜਾਬ ਸਰਕਾਰ ਵੱਲੋਂ ਰਿਲੀਜ਼ ਨਹੀਂ ਕੀਤਾ ਜਾ ਰਿਹਾ। ਪਿਛਲੇ ਏਰੀਅਰਾਂ ਦਾ ਕੋਈ ਹਿਸਾਬ ਨਹੀਂ, ਦੋ ਪੁਆਇੰਟ ਉਨਾਹਠ ਦੇ ਨਾਲ ਕੋਈ ਸਾਡੀ ਗੁਣਾਂਕ ਨਾਲ ਪੇ ਫਿਕਸ ਨਹੀਂ ਹੋ ਰਹੀ ਤੇ ਜਿਹੜਾ ਸਾਡਾ ਮੈਡੀਕਲ ਭੱਤਾ ਨਿਗੂਣਾ ਜਾਂ ਸਾਨੂੰ ਹਜ਼ਾਰ ਰੁਪਏ ਦਿੰਦੇ ਆ, ਅਸੀਂ ਤਿੰਨ ਹਜ਼ਾਰ ਕਿਹਾ। ਸਰਕਾਰ ਨੂੰ ਕੁਝ ਸਾਡੀਆਂ ਮੰਗਾਂ ਬਾਰੇ ਜ਼ਰੂਰ ਸੋਚਣਾ ਚਾਹੀਦਾ। ਜਿੱਥੇ ਅੱਜ ਮੀਟਿੰਗ ਹੋਈ ਆ, ਉੱਥੇ ਮੈਨੂੰ ਸਾਥੀਆਂ ਨੇ ਡਾਕਟਰੇਟ ਦੀ ਡਿਗਰੀ ਦੇਣ ਦਾ ਜਿਹੜੀ ਆ ਵੀ ਵਧਾਈ ਦਿੱਤੀ ਆ। ਮੈਂ ਜਿੰਨਾ ਜਿੰਨਾ ਮੇਰੇ ਸਾਥੀਆਂ ਨੇ ਵਧਾਈ ਦਿੱਤੀ ਆ, ਮੈਂ ਸਭਨਾਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦੀ ਹਾਂ। ਇਹ ਜੋ ਮੈਨੂੰ ਇਹਨਾਂ ਨੇ ਆਸ਼ੀਰਵਾਦ ਦਿੱਤਾ, ਇਹ ਮੈਨੂੰ ਸਰੋਪੇ ਪਾ ਕੇ ਮਾਣ ਵੀ ਦਿੱਤਾ। ਇਹ ਸਰੋਪੇ ਪਾ ਕੇ ਮੈਂ ਆਪਣੇ ਆਪ ਨੂੰ ਇਹ ਸਮਝਦਾ ਵੀ ਮੈਨੂੰ ਪਹਿਲਾਂ ਤੋਂ ਵੀ ਜ਼ਿਆਦਾ ਜਿਹੜਾ ਕੰਮ ਕਰਨਾ ਪਏਗਾ ਔਰ ਮੈਂ ਇਹਨਾਂ ਦੀਆਂ ਆਸਾਂ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਾਂਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।